ਸੰਦੀਪ ਜੀ, ਮੈਂ ਤੁਹਾਡੇ ਨਾਲ ਕਦੇ ਵੀ, ਕਿਉਂਕਿ ਤੁਸੀਂ ਨਬਜ ਜਾਣਦੇ ਹੋ, ਮੌਸਮ ਦੀ ਨਬਜ ਵੀ ਜਾਣਦੇ ਹੋ, ਪੋਲਿਟਿਕਸ ਦੀ ਨਬਜ ਵੀ ਜਾਣਦੇ ਹੋ, ਤੇ ਤੁਹਾਨੂੰ ਪਤਾ ਵੀ ਹੈ ਕਿੱਥੋਂ ਨਬਜ ਦੱਬਣੀ ਆ ਤੇ ਬੰਦਾ ਬੋਲੂਗਾ। ਜਿਵੇਂ ਤੁਸੀਂ ਮੈਨੂੰ ਕਿਹਾ, ਬਿਲਕੁਲ ਮੈਨੂੰ ਰਾਜਸਥਾਨ ਤੋਂ ਬਣਾਇਆ, ਮੈਂ ਤਾਂ ਮਾਣ ਆ ਵੀ ਪੰਜਾਬੀ ਨੂੰ ਰਾਜਸਥਾਨ ਤੋਂ, ਵੀ ਪੰਜਾਬ 'ਚ ਬੀਜੇਪੀ ਕਮਜ਼ੋਰ ਆ ਭਾਈ, ਨਾ ਵੋਟਾਂ ਕਦੇ ਮੰਗੂਗਾ, ਨਾ ਮੈਂ ਇਲੈਕਸ਼ਨ 'ਚ ਕਦੇ ਲੜੂੰਗਾ। ਅੱਜ ਕੀ ਘਲਾੜੀ 'ਚ ਬਾਂਹ ਆ ਗਈ ਵੀ ਚਾਰ ਸਾਲ ਰਾਜ ਸਭਾ ਪਈ ਹੋਵੇ ਉਹਨਾਂ ਦੀ ਤੇ ਅਠਾਰਾਂ ਮਹੀਨੇ ਸਰਕਾਰ ਦੇ ਹੋਣ, ਉਹ ਚਾਰ ਸਾਲ ਛੱਡ ਕੇ ਅਠਾਰਾਂ ਮਹੀਨੇ ਲਈ ਲੜ ਰਹੇ ਆ। ਹੁਣ ਆਸ਼ੂ ਜੀ ਸਤਿਕਾਰਯੋਗ ਮਾਨਯੋਗ, ਉਹ ਜੋ ਬੀਜੇਪੀ ਜਦੋਂ ਕੈਂਡੀਡੇਟ ਡਿਕਲੇਅਰ ਕੀਤਾ, ਜੋ ਕਲੇਸ਼ ਰਾਜਾ ਵੜਿੰਗ ਉਹ ਉਧਰ ਨੂੰ ਧੂਰਿਆ, ਦੂਜਾ ਪ੍ਰਤਾਪ ਬਾਜਵਾ ਉਹ ਉਧਰ ਨੂੰ ਧੂਰਿਆ, ਆਸ਼ੂ ਦੀ ਤਾਂ ਬਣਾਤੀ ਬਧਰੀ, ਕਿਸੇ ਨੇ ਮਤਲਬ ਛੱਡਿਆ ਹੀ। ਸੰਜੇ ਤਲਵਾਰ ਹੋਣੀ ਛੋਟੇ ਜਿਹੜੇ ਇਹ ਛੋਟੇ ਲੋਕਲ ਨੇ, ਸੰਦੀਪ ਸੰਧੂ ਹੋਈ, ਇਹ ਥੱਲੇ ਤਸਮਿਆਂ ਨੂੰ ਪਏ ਹੋਏ ਆ, ਵੱਡੇ ਉੱਤੇ ਪਏ ਆ, ਥੱਲੇ। ਇਸ ਕਰਕੇ ਕਾਂਗਰਸ ਦਾ ਤਾਂ ਵੋਟਰ ਵਿਚਾਰਾ ਸ਼ਰਮ ਨਾਲ ਬਾਹਰ ਵੋਟ ਮੰਗਣ ਵੀ ਨਿਕਲ ਰਿਹਾ।
Jan Hetaishi, टीआरपी नहीं भरोसा आपका।
ਸਿੰਘ ਬਿੱਟੂ ਜੀ ਜੀ ਅਹ ਸੋ ਕੇਂਦਰੀ ਮੰਤਰੀ Ravneet Singh Bittu ਨਾਲ ਵਨ ਟੂ ਵਨ ਹੋਣ ਜਾ ਰਹੇ ਹੈ। ਅੱਜ ਸੀਐਮ ਸੈਣੀ ਦਾ ਇੱਥੇ ਜਿਹੜਾ ਵਿਰੋਧ ਹੁੰਦਾ, ਉਸ ਤੋਂ ਬਾਅਦ ਬਿੱਟੂ ਜੀ ਤੁਸੀਂ ਲਾਈਵ ਹੋ ਰਹੇ ਹੋ ਔਰ ਮੀਡੀਆ ਨਾਲ ਰੂਬਰੂ ਹੋ ਰਹੇ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਦਫ਼ਤਰ 'ਚ ਰੋਜ਼ ਹੀ ਮੀਡੀਆ ਇੰਟਰੈਕਸ਼ਨ ਕਰਦਾ ਏ। ਮੈਂ ਤਾਂ ਇਹ ਇਕੱਲਾ ਇਹ ਮੁੱਦਾ ਨਹੀਂ, ਮੇਰਾ ਮੁੱਦਾ ਤਾਂ ਇਹ ਆ ਵੀ ਕੀ ਕੇਜਰੀਵਾਲ ਸਾਹਿਬ ਕਨਵੀਨਰ ਨੇ ਪਾਰਟੀ ਦੇ, ਉਹਨਾਂ ਨੂੰ ਵੀ ਸਪਸ਼ਟ ਕਰਨਾ ਚਾਹੀਦਾ, ਹਜੇ ਕਿ ਉਹਨਾਂ ਦਾ ਪਾਰਟੀ ਦਾ ਫੈਸਲਾ, ਪਰ ਵੋਟਰ ਨੂੰ ਧੋਖੇ 'ਚ ਨਾ ਰੱਖਣ। ਭਗਵੰਤ ਮਾਨ ਸਾਹਿਬ ਨੂੰ ਵੀ ਤੇ ਆਮ ਆਦਮੀ ਪਾਰਟੀ ਨੂੰ ਵੀ, ਫੈਸਲਾ ਉਹਨਾਂ ਦਾ ਏ। ਜਿਵੇਂ ਤੁਸੀਂ ਮੈਨੂੰ ਕਿਹਾ, ਬਿਲਕੁਲ ਮੈਨੂੰ ਰਾਜਸਥਾਨ ਤੋਂ ਬਣਾਇਆ, ਮੈਂ ਤਾਂ ਮਾਣ ਆ ਵੀ ਪੰਜਾਬੀ ਨੂੰ ਰਾਜਸਥਾਨ ਤੋਂ, ਵੀ ਪੰਜਾਬ 'ਚ ਬੀਜੇਪੀ ਕਮਜ਼ੋਰ ਆ, ਬੀਜੇਪੀ ਦਾ ਕੋਈ ਰਾਜ ਸਭਾ ਦਾ ਐਮਪੀ ਬਣ ਨਹੀਂ ਸਕਦਾ, ਐਮਐਲਏ ਨਹੀਂ ਗੇ, ਵੀ ਹਰਿਆਣੇ 'ਚੋਂ ਬਣਾ ਕੇ ਇੱਕ ਪੰਜਾਬ ਇੱਕ ਪੱਗ ਵਾਲੇ ਨੂੰ ਮੈਂ ਆਪਣੀ ਕੌਂਸਲ ਆਫ ਮਿਨਿਸਟਰ 'ਚ ਬਿਠਾਵਾਂ। ਹੁਣ ਦੂਜੇ ਪਾਸੇ ਕੇਜਰੀਵਾਲ ਸਾਹਿਬ ਨੇ ਪੰਦਰਾਂ ਸਾਲ ਸਰਕਾਰ ਚਲਾ ਕੇ ਹੁਣ ਪੰਜਾਬ ਵੱਲ ਨੂੰ ਆ ਗਏ। ਕੀ ਇੱਕ ਪੰਜਾਬ ਦੀ ਜਿਹੜੀ ਰਾਜ ਸਭਾ ਸੀਟ ਮਿਲੀ ਆ ਸੰਜੀਵ ਅਰੋੜਾ ਜੀ ਨੂੰ, ਉਹ ਜਦੋਂ ਖਾਲੀ ਹੋ ਜੂਗੀ, ਉਹ ਜਿੱਤਣ ਹਾਰਨ ਉਹਨਾਂ ਤੋਂ ਖੋਹ ਲੈਣੀ ਆ, ਕੀ ਉਹ ਇਹ ਕਹਿਣਗੇ ਵੀ ਪੰਜਾਬ ਦੇ ਬੰਦੇ ਨੂੰ ਹੀ ਦਿੱਤੀ ਜਾਊਗੀ, ਜਾਂ ਉਹ ਇਹ ਕਹਿਣਗੇ ਵੀ ਨਹੀਂ ਇਹ ਹਰਿਆਣੇ ਦੇ ਕੇਜਰੀਵਾਲ ਨੂੰ ਦਿੱਤੀ ਜਾਊਗੀ? ਸਿਰਫ ਵੋਟ ਪਾਉਣ ਤੋਂ ਪਹਿਲਾਂ ਇੰਨਾ ਸਪਸ਼ਟ ਕਰ ਦੇਣ, ਉਹ ਤਾਂ ਕੋਈ ਗੱਲ ਨਹੀਂ। ਜੇ ਵੋਟਾਂ ਨਾ ਹੁੰਦੀਆਂ ਫਿਰ ਕੋਈ ਸਵਾਲ ਨਹੀਂ ਸੀ, ਜੋ ਮਰਜ਼ੀ ਹੋਈ ਜਾਂਦਾ। ਹੁਣ ਕੁਦਰਤੀ ਵੋਟਾਂ ਪੈ ਰਹੀਆਂ ਏ, ਫਿਰ ਸੱਚਾਈ ਤਾਂ ਦੱਸਣੀ ਪਊ ਨਾ।
ਬਿੱਟੂ ਜੀ ਤੁਸੀਂ ਜੀ ਬਿੱਟੂ ਜੀ, ਤੁਸੀਂ ਇਹ ਕਨਫਰਮ ਕਿੱਦਾਂ ਹੈਗੇ ਹੋ ਕਿ ਜੇ ਉਹ ਹਾਰ ਜਾਂਦੇ ਤੇ ਤਾਂ ਵੀ ਐਮਪੀ ਉਹਨਾਂ ਤੋਂ ਲੈ ਲਿੱਤੀ ਜਾਏਗੀ?
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਨਹੀਂ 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 ਮੈਂ ਤਾਂ ਇਹੀ, ਮੈਨੂੰ ਤਾਂ ਕਨਫਰਮ ਆ ਨਾ, ਮੈਂ ਕਿੱਥੋਂ ਐਵੇਂ ਗੱਲ ਕਿਉਂ ਕਹਿ ਰਿਹਾ?
ਤੁਸੀਂ ਕਿਹਾ ਹੁਣੇ ਜੀ। ਜੀ।
ਮੈਨੂੰ ਤਾਂ ਸੌ ਪਰਸੈਂਟ ਕਨਫਰਮ ਆ ਵੀ ਕੇਜਰੀਵਾਲ ਜੀ ਨੇ ਉਹ ਸੀਟ ਲੈਣੀ ਆ, ਇੱਕ ਸੌ ਇੱਕ।
ਜੀ।
ਜੇ ਨਾ ਲੈਣੀ ਹੋਵੇ, ਇੱਕ ਮਿੰਟ, ਜੇ ਨਾ ਲੈਣੀ ਹੋਵੇ ਤੇ ਫਿਰ ਵਿਚਾਰਾ ਰਾਜ ਸਭਾ ਵਾਲਾ ਹੀ ਖੜਾ ਕਰਨਾ ਸੀ। ਹੋਰ ਵੀ ਆਮ ਆਦਮੀ ਦੇ ਕੈਂਡੀਡੇਟ ਮੁੱਕ ਗਏ ਸੀ, ਵਲੰਟੀਅਰ ਮੁੱਕ ਗਏ ਸੀ, ਲੀਡਰ ਮੁੱਕ ਗਏ ਸੀ। ਜਿਹੜੇ ਬੰਦੇ ਨੇ ਆ Jan Hetaishi ਤੇ ਤੁਸੀਂ ਤੁਹਾਡੇ ਚੈਨਲ ਤੇ ਅੱਜ ਵੀ ਇੰਟਰਵਿਊ ਪਈ ਆ, ਕਿਸੇ ਸਕੂਲ ਕਾਲਜ ਬੋਲਦੇ ਹੋਏ ਤੁਸੀਂ ਆਪਣੇ ਫੰਕਸ਼ਨ ਤੇ ਕਵਰ ਕਰ ਰਹੇ ਸੀ। ਤੁਹਾਡੇ ਸੱਦੇ ਤੇ ਸੰਜੀਵ ਅਰੋੜਾ ਜੀ ਗਏ ਸੀ ਤੇ ਉਹ ਬੋਲ ਰਹੇ ਸੀ। ਉਹਨਾਂ ਨੇ ਕਿਹਾ ਸੀ ਵੀ ਮੈਂ ਇਲੈਕਟ੍ਰੋਨਿਕ ਪੋਲਿਟਿਕਸ ਮੇਰਾ ਇੰਟਰਸਟ ਨਹੀਂ, ਝੂਠਾ ਕਿ ਸੱਚ ਅਸੀਂ ਨਿਗਾਹ ਰੱਖਦੇ ਇੰਨੀ।
ਬਿਲਕੁਲ ਨਹੀਂ ਨਹੀਂ ਬਿਲਕੁਲ ਜੀ।
ਤੁਹਾਡੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੈਂ ਭਾਈ ਨਾ ਵੋਟਾਂ ਕਦੇ ਮੰਗੂੰਗਾ, ਨਾ ਮੈਂ ਇਲੈਕਸ਼ਨ 'ਚ ਕਦੇ ਲੜੂੰਗਾ। ਅੱਜ ਕੀ ਘਲਾੜੀ 'ਚ ਬਾਂਹ ਆ ਗਈ ਵੀ ਚਾਰ ਸਾਲ ਰਾਜ ਸਭਾ ਪਈ ਹੋਵੇ ਉਹਨਾਂ ਦੀ ਤੇ ਅਠਾਰਾਂ ਮਹੀਨੇ ਸਰਕਾਰ ਦੇ ਹੁਣ, ਉਹ ਚਾਰ ਸਾਲ ਛੱਡ ਕੇ ਅਠਾਰਾਂ ਮਹੀਨੇ ਲਈ ਲੜ ਰਹੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਬਾਂਹ ਤਾਂ ਫਸੀ ਨਾ।
ਨਹੀਂ, ਉਹ ਕਹਿੰਦੇ ਜੀ ਅਸੀਂ ਪੁੱਛਿਆ ਸੀ ਇਹ ਸਵਾਲ, ਬੜੀ ਜਨਤਾ ਨੇ ਵੀ ਪੁੱਛਿਆ ਕਿ ਭਾਈ ਸਾਹਿਬ ਇਦਾਂ ਦੀ ਗੱਲ ਹੈ। ਉਹ ਕਹਿੰਦੇ ਜੀ ਪਰਿਵਾਰ ਦੇ ਵੱਡੇ ਨੇ ਮੈਨੂੰ ਬਣਾਇਆ ਉਹਨਾਂ ਨੇ, ਅੱਜ ਪਰਿਵਾਰ ਦੇ ਵੱਡੇ ਨੇ ਕਹਿਤਾ, ਅੱਜ ਹੋ ਸਕਦਾ ਮੋਦੀ ਸਾਹਿਬ ਤੁਹਾਨੂੰ ਕਹਿਣ, ਤੁਸੀਂ ਵੀ ਵੱਡੇ ਦਾ ਸਤਿਕਾਰ ਕਰਦੇ ਹੋਏ ਤੁਸੀਂ ਵੀ ਆਪਣਾ ਉਹ ਦਿਓਗੇ, ਤਿਆਗ ਦਿਓਗੇ।
ਠੀਕ ਆ, ਬਿਲਕੁਲ। ਮੈਂ ਤਾਂ ਇਹੀ ਬਸ ਆਹੀ ਗੱਲ ਮੇਰੀ ਆ ਵੀ ਵੱਡਿਆਂ ਨੇ ਕਹਿਤਾ ਕੇਜਰੀਵਾਲ ਸਾਹਿਬ ਨੇ ਭਾਈ ਵੀ ਹੁਣ ਮੈਨੂੰ ਚਾਹੀਦੀ ਹੈ ਰਾਜ ਸਭਾ, ਪਰੇ ਹੋ ਜਾ, ਉਹ ਪਰੇ ਹੋ ਗਏ, ਠੀਕ ਹੈ ਗੱਲ।
ਜੀ। ਮੈਂ ਤਾਂ ਕਹਿੰਦਾ ਚਲੋ ਤਾਜ਼ਾ ਹਾਲਾਤ ਲੁਧਿਆਣਾ ਉਪ ਚੁਣਾਵ ਦੇ ਕਿੱਦਾਂ ਜੀ?
ਦੇਖੋ, ਪਹਿਲਾਂ ਲੜਾਈ, ਕਿਉਂਕਿ ਤੁਸੀਂ ਸੰਦੀਪ ਜੀ, ਮੈਂ ਤੁਹਾਡੇ ਨਾਲ ਕਦੇ ਵੀ, ਕਿਉਂਕਿ ਤੁਸੀਂ ਨਬਜ ਜਾਣਦੇ ਹੋ,
ਜੀ
ਮੌਸਮ ਦੀ ਨਬਜ ਵੀ ਜਾਣਦੇ ਹੋ, ਪੋਲਿਟਿਕਸ ਦੀ ਨਬਜ ਵੀ ਜਾਣਦੇ ਹੋ, ਤੇ ਤੁਹਾਨੂੰ ਪਤਾ ਵੀ ਹੈ ਕਿੱਥੋਂ ਨਬਜ ਦੱਬਣੀ ਆ ਤੇ ਬੰਦਾ ਬੋਲੂਗਾ। ਮੈਂ ਇੰਨਾ ਜ਼ਰੂਰ ਕਹਿ ਸਕਦਾ ਸੰਦੀਪ ਜੀ ਵੀ ਪਹਿਲਾਂ ਜਦੋਂ ਕੈਂਡੀਡੇਟ ਬੀਜੇਪੀ ਦਾ ਲੇਟ ਸੀ, ਜਿਹੜੀ ਲੜਾਈ ਸੀ ਉਹ ਆਮ ਆਦਮੀ ਤੇ ਕਾਂਗਰਸ।
ਜੀ ਜੀ
ਹੁਣ ਆਸ਼ੂ ਜੀ ਸਤਿਕਾਰਯੋਗ ਮਾਣਯੋਗ, ਉਹ ਟਿਕਟ ਪਹਿਲਾਂ ਉਹਨਾਂ ਨੂੰ ਪੰਦਰਾਂ ਵੀਹ ਦਿਨ ਤਾਂ ਰੱਖਿਆ ਬੜਾ ਸੰਭਾਲ ਕੇ, ਉਹ ਟਿਕਟ ਚਲੀ ਗਈ ਲੰਬੀ, ਇਲੈਕਸ਼ਨ ਹੋ ਗਈ ਲੰਬੀ, ਉਹ ਪੰਦਰਾਂ ਕੁ ਦਿਨਾਂ ਬਾਅਦ ਪਟਾਕਾ ਪੈ ਗਿਆ, ਉਹ ਅਸਲੀ ਰੋਹ ਚ ਆ ਗਏ ਜਿਹਦੇ ਚ ਉਹ ਜਾਣੇ ਜਾਂਦੇ ਆ।
ਜੀ
ਇੱਕ ਤਾਂ ਉਹ ਗੱਲ ਹੋ ਗਈ। ਦੂਜੀ ਗੱਲ ਕੀ ਹੋਈ ਵੀ ਜੋ ਬੀਜੇਪੀ ਜਦੋਂ ਕੈਂਡੀਡੇਟ ਡਿਕਲੇਅਰ ਕੀਤਾ, ਜੋ ਕਲੇਸ਼ ਰਾਜਾ ਵੜਿੰਗ ਉਹ ਉਧਰ ਨੂੰ ਧੂਰਿਆ, ਦੂਜਾ ਪ੍ਰਤਾਪ ਬਾਜਵਾ ਉਹ ਉਧਰ ਨੂੰ ਧੂਰਿਆ, ਆਸ਼ੂ ਜੀ ਦਾ ਬਣਾਤੀ ਬਧਰੀ, ਕਿਸੇ ਨੇ ਮਤਲਬ ਛੱਡਿਆ ਹੀ। ਸੰਜੇ ਤਲਵਾਰ ਹੋਣੀ ਛੋਟੇ ਜਿਹੜੇ ਇਹ ਛੋਟੇ ਲੋਕਲ ਨੇ, ਸੰਦੀਪ ਸੰਧੂ ਹੋਈ, ਇਹ ਥੱਲੇ ਤਸਮਿਆਂ ਨੂੰ ਪਏ ਹੋਏ ਆ, ਵੱਡੇ ਉੱਤੇ ਪਏ ਆ ਥੱਲੇ। ਇਸ ਕਰਕੇ ਕਾਂਗਰਸ ਦਾ ਤਾਂ ਵੋਟਰ ਵਿਚਾਰਾ ਸ਼ਰਮ ਨਾਲ ਬਾਹਰ ਵੋਟ ਮੰਗਣ ਵੀ ਨਿਕਲ ਰਿਹਾ, ਕਿਉਂਕਿ ਵੋਟਰ ਕਹਿੰਦਾ ਯਾਰ ਤੁਹਾਨੂੰ ਵੋਟ ਪਾਈਏ ਕੀ, ਤੁਹਾਡਾ ਜੋ ਹਾਲਾਤ ਨੇ ਤੁਹਾਨੂੰ ਵੋਟ ਕਿਵੇਂ।
ਜੀ
ਹੁਣ ਇਸ ਵੇਲੇ ਮੁਕਾਬਲਾ ਹੈ ਜਿਹੜਾ ਉਹ ਸੱਤਾਧਾਰੀ, ਕਿਉਂਕਿ ਸਰਕਾਰ ਆਮ ਆਦਮੀ ਦੀ, ਉਹਦੇ ਨਾਲ ਮੁਕਾਬਲਾ ਬੀਜੇਪੀ ਦਾ ਹੈ ਇਸ ਵੇਲੇ।
ਜੀ
ਇਹ ਜਿੰਨੀ ਕੁ ਮੈਨੂੰ ਸਿਆਸਤ ਪਤਾ ਹੈ, ਜਿੰਨੀ ਕੁ ਮੇਰੀ ਸਮਝ ਆ, ਮੈਂ ਵੀ ਪੰਜ ਛੇ ਇਲੈਕਸ਼ਨਾਂ ਆਪ ਲੜ ਲਈਆਂ ਤੇ ਪੰਜ ਛੇ ਇਲੈਕਸ਼ਨਾਂ ਲੜਾ ਲਈਆਂ ਪਰਿਵਾਰ ਦੇ ਵਿੱਚ ਬੀਜੇਪੀ ਆਪਣੀ ਕਾਂਗਰਸ 'ਚ, ਤੇ ਮੈਂ ਇਹ ਕਹਿ ਸਕਦਾ ਵੀ ਮੈਨੂੰ ਪੰਤਾਲੀ ਹਜ਼ਾਰ ਵੋਟ ਚਾਰ ਸੌ ਪਈ ਸੀ ਤੇ ਆਮ ਆਦਮੀ ਨੂੰ ਪਈ ਸੀ ਬਾਈ ਹਜ਼ਾਰ, ਤੇਈ ਹਜ਼ਾਰ ਦੀ ਬੀਜੇਪੀ ਦੀ ਲੀਡ ਸੀਗੀ ਆ ਵੈਸਟ ਹਲਕੇ 'ਚ।
ਜੀ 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 ਬਿਲਕੁਲ ਸੀ।
ਹੁਣ ਜਿਹੜੀ ਵੋਟ ਪੈਣੀ ਆ, ਇੱਕ ਬਾਈ ਇਲੈਕਸ਼ਨ ਆ, ਇੱਕ ਗਰਮੀ ਬਹੁਤ ਆ, ਇੱਕ ਲੋਕ ਛੁੱਟੀਆਂ, ਇੱਥੇ ਜਿੱਤ ਹੋ ਜਾਣੀ ਆ ਤੀਹ ਤੇ ਪੈਂਤੀ ਦੇ ਵਿੱਚ ਵਿੱਚ ਜਿਹਨੂੰ ਜਿਹਨੂੰ ਵੋਟ ਪੈ ਗਈ।
ਹੂੰ
ਤੇ ਜਿਹੜਾ ਬੀਜੇਪੀ ਜਿੱਤੂਗੀ ਤਦ ਜੇ ਅਸੀਂ ਆਪਣੇ ਵੋਟਰ ਨੂੰ, ਵੋਟ ਸਾਡੇ ਕੋਲ ਹੈਗੀ ਆ, ਮੋਹਰ ਲਾਈ ਹੋਈ ਆ ਕਮਲ ਦੇ ਫੁੱਲ ਤੇ, ਉਹ ਗੱਲ ਇੰਨੀ ਆ ਵੀ ਅਸੀਂ ਕੀ ਆਪਣੀ ਵੋਟ ਨੂੰ ਕੱਢ ਕੇ ਪੋਲਿੰਗ ਬੂਥ ਤੱਕ ਪਹੁੰਚਾ ਸਕਦੇ ਆ। ਜੇ ਤਾਂ ਅਸੀਂ ਉਹ 'ਚ ਕਾਮਯਾਬ ਹੋ ਗਏ ਫਿਰ ਅਸੀਂ ਜਿੱਤ ਗਏ, ਜੇ ਉਹ 'ਚ ਅਸੀਂ ਕਾਮਯਾਬ ਨਾ ਹੋਏ ਫਿਰ ਜਿਹੜਾ ਇਹ ਉਹ ਆਮ ਆਦਮੀ ਪਾਰਟੀ ਦਾ ਵੀ ਜਿਹੜਾ ਦਾਅ ਲੱਗ ਸਕਦਾ।
ਬਿੱਟੂ ਸਾਹਿਬ, ਤੁਸੀਂ ਗੱਲ ਕਰ ਰਹੇ ਹੋ ਪੰਜਾਬ ਦੀ, ਪੰਜਾਬ ਦੇ ਸਭ ਤੋਂ ਸੈਕਰੀਫਾਈਸਿੰਗ ਫੈਮਿਲੀ ਚੋਂ ਤੁਸੀਂ ਹੋ। ਸਰਦਾਰ ਬੇਅੰਤ ਸਿੰਘ ਦੀ ਗੱਲ ਕਰੀਏ, ਤੁਸੀਂ ਆਪਣਾ ਜਦੋਂ ਚੋਣ ਲੜਿਆ ਸੀ ਤੇ ਸਰਦਾਰ ਬੇਅੰਤ ਸਿੰਘ ਪੂਰੇ ਸ਼ਹਿਰ ਦੇ ਵਿੱਚ ਉਹਨਾਂ ਦੇ ਹੋਰਡਿੰਗ ਲੱਗੇ ਹੋਏ ਸੀ, ਪਰ ਅੱਜ ਪੰਜਾਬ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਰਾਖੀਆਂ ਦੀ ਗੱਲ ਹੋ ਰਹੀ ਹੈ ਤੇ ਸਭ ਤੋਂ ਵੱਡੇ ਸੈਕਰੀਫਾਈਸ ਜਿਨ੍ਹਾਂ ਨੇ ਆਪਣੀ ਬਲੀ ਦਿੱਤੀ, ਉਹਨਾਂ ਦੀ ਤਸਵੀਰ ਹੀ ਨਹੀਂ ਕਿਤੇ ਨਜ਼ਰ ਆ ਰਹੀ।
ਦੇਖੋ, ਉਸ ਵੇਲੇ ਵੀ ਇਹ ਬੜੀ ਬੜਾ ਮੇਰੇ ਵਾਲੀ ਇਲੈਕਸ਼ਨ 'ਚ ਵੀ ਰੌਲਾ ਪਿਆ ਸੀ।
ਬੇਅੰਤ ਸਿੰਘ ਜੀ ਇਕੱਲੇ ਤੁਹਾਡੇ ਨਹੀਂ ਸੀ, ਤੁਹਾਡੇ ਤਾਂ ਦਾਦਾ ਜੀ ਸੀਗੇ, ਪਰ ਪੂਰੇ ਪੰਜਾਬ ਦੇ ਸੀ, ਉਹਨਾਂ ਨੇ ਸੈਕਰੀਫਾਈਸ ਕੀਤਾ ਤੇ ਅੱਜ ਉਹਨਾਂ ਦੀ ਫੋਟੋ ਤੱਕ ਨਹੀਂ ਹੈਗੀ ਕਿਤੇ।
ਉਹੀ ਨਹੀਂ, ਉਹੀ ਸੰਦੀਪ ਜੀ, ਉਸ ਵੇਲੇ ਵੀ ਬੜਾ ਰੌਲਾ ਪਿਆ ਜਦੋਂ ਮੈਂ, ਹਾਂ ਮੈਂ ਤਸਵੀਰ, ਬਿਲਕੁਲ ਉਸ ਵੇਲੇ ਵੀ ਬੜਾ ਰੌਲਾ ਪਿਆ ਜਦੋਂ ਮੈਂ ਤਸਵੀਰ ਲਾਈ ਤੇ ਉਧਰ ਕਾਂਗਰਸ ਪਾਰਟੀ ਕਹਿਣ ਲੱਗੀ ਵੀ ਉਹ ਸਾਡੇ ਮੁੱਖ ਮੰਤਰੀ ਨੇ।
ਤੁਸੀਂ ਆਪੇ ਕਹਿਣਾ ਨਬਜ਼ ਜਾਣਦੇ ਹੋ ਜੀ, ਉਹ ਤਾਂ ਜਨਤਾ ਦੇ ਅਸਰ, ਮੁੱਖ ਮੰਤਰੀ ਪਾਰਟੀ ਦਾ ਤਾਂ ਹੁੰਦਾ ਹੀ ਨਹੀਂ ਜੀ, ਉਹ ਤਾਂ ਜਨਤਾ ਦਾ ਹੁੰਦਾ, ਰਾਜਾ ਤਾਂ ਜਨਤਾ ਦਾ ਹੁੰਦਾ ਜੀ।
ਨਹੀਂ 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 ਇੱਕ ਮਿੰਟ, ਮੇਰੀ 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 ਗੱਲ ਮੇਰੀ ਮੇਰੀ ਗੱਲ ਤੇ ਮੈਂ ਉਹ ਦੋਨੋਂ ਪਾਸੇ ਉਹ ਫੋਟੋਆਂ ਲੱਗੀਆਂ, ਆਹਮਣੇ ਸਾਹਮਣੇ ਲੱਗੀਆਂ।
ਸਾਹਮਣੇ
ਇੱਕ ਇਹ 'ਚ ਕੋਈ ਸ਼ੱਕ ਨਹੀਂ, ਮੈਂ ਕਦੇ ਵੀ ਝੂਠ ਪੋਲਿਟਿਕਸ ਜਾਂ ਕੀਤੀ ਨਹੀਂ। ਉਸ ਵੇਲੇ ਉਹ ਨਿੱਜੀ ਇਲੈਕਸ਼ਨ ਸੀ, ਉਹ ਮੇਰੀ ਇੱਕ ਸਮਝ ਲਓ ਪਾਰਟੀ ਤੋਂ ਇਲਾਵਾ ਇੱਕ ਨਿੱਜੀ ਇਲੈਕਸ਼ਨ ਵੀ ਸੀ। ਇਹ ਇਲੈਕਸ਼ਨ ਇਸ ਵੇਲੇ ਇਹ ਬੀਜੇਪੀ ਦੀ ਇਲੈਕਸ਼ਨ ਆ, ਬੀਜੇਪੀ ਦੀ ਕੈਂਡੀਡੇਟ ਦੀ ਇਲੈਕਸ਼ਨ ਆ। ਜੋ ਬੀਜੇਪੀ ਦੀ ਹਾਈ ਕਮਾਂਡ, ਜੋ ਉਹਨਾਂ ਦੇ ਫੈਸਲੇ ਆ, ਐ ਤਾਂ ਹੁਣ ਆਪਾਂ ਕਹਾਂਗੇ ਵਾਜਪਾਈ ਜੀ ਦੀ ਫੋਟੋ ਲਾ ਲਓ, ਅਡਵਾਨੀ ਜੀ ਦੀ ਫੋਟੋ ਲਾ ਲਓ, ਉਹ ਕਈ ਵਾਰ ਜਿਹੜੀਆਂ,
ਸਰ ਪੰਜਾਬ ਦੀ ਗੱਲ ਹੋਵੇ ਔਰ ਬੇਅੰਤ ਸਿੰਘ ਜੀ ਦਾ ਨਾਮ ਨਾ ਹੋਵੇ, ਤੁਸੀਂ ਸੋਚ ਸਕਦੇ ਹੋ?
ਚਲੋ ਮੈਂ
ਦਿਲ ਤੇ ਦਿਲ ਤੇ ਹੱਥ ਰੱਖ ਕੇ ਕਹਿ ਦਿਓ, ਅੱਜ ਆਪਾਂ ਪੋਲਿਟਿਕਸ ਨਹੀਂ ਕਰ ਰਹੇ ਜੀ।
ਦੇਖੋ ਮੈਂ ਨਹੀਂ ਨਹੀਂ ਮੈਂ ਉਹਨਾਂ ਦਾ ਵਾਰਸ ਆ ਨਾ, ਮੇਰੀ ਫੋਟੋ ਲੱਗੀ ਉਹਨਾਂ ਦੇ ਵਿੱਚ ਮੇਰੇ ਬੜਿਆਂ ਦੀ ਲੱਗੀ। ਜਦੋਂ ਮੇਰੀ ਫੋਟੋ ਲੱਗੀ ਹੋਈ ਆ ਉਹਦੇ ਵਿੱਚ ਹੀ ਸਰਦਾਰ ਬੇਅੰਤ ਸਿੰਘ ਜੀ, ਉਹਦੇ ਵਿੱਚ ਉਹਨਾਂ ਦਾ ਜਿਹੜਾ ਉਹਨਾਂ ਦਾ ਸਰੂਪ ਆ ਉਹ ਬਿਲਕੁਲ ਉਹਦੇ ਫੋਟੋ 'ਚ ਦਿਖ ਰਿਹਾ। ਇਹ 'ਚ ਕੋਈ ਵੀ ਦੋ ਰਾਏ ਨਹੀਂ। ਪਰ ਆਹ ਗੱਲ ਜਿਹੜੀ ਤੁਸੀਂ ਕੱਢੀ ਆ, ਮੈਂ ਤਾਂ ਹੀ ਕਹਿੰਦਾ ਨਬਜ਼ ਜਾਣਦੇ ਹੋ, ਅਸੀਂ ਗੱਲ ਇਹ ਸਾਡੇ ਨਾ ਜ਼ਿਹਨ 'ਚ ਸੀ ਨਾ ਦਿਮਾਗ 'ਚ ਸੀ। ਅੱਜ ਤੁਸੀਂ ਇਸ ਗੱਲ ਨੂੰ ਜਿਹੜਾ ਉਹ ਕੀਤਾ ਏ, ਤੇ ਉਹ ਜਿੰਨੇ ਕੁ ਦਿਨ ਨੇ ਉਹਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ।
ਇੱਕ ਆਖਰੀ ਕੁਐਸਚਨ ਹੈ ਸਰ, ਮੋਦੀ ਸਾਹਿਬ ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਸਾਰੀ ਬੀਜੇਪੀ, ਔਰ ਮੋਦੀ ਸਾਹਿਬ ਜਿਹੜਾ ਫਿਊਚਰ ਦੱਸ ਰਹੇ ਇੰਡੀਆ ਦਾ, ਉਹ ਕਹਿੰਦੇ ਜੀ ਵਨ ਨੇਸ਼ਨ ਵਨ ਇਲੈਕਸ਼ਨ, ਠੀਕ ਹੈ, ਵਨ ਨੇਸ਼ਨ ਵਨ ਟੈਕਸ, ਇਹ ਸਭ ਬੀਜੇਪੀ ਦੇ ਦਿੱਤੇ ਹੋਏ ਵਿਜ਼ਨ ਹੈ, ਠੀਕ ਹੈ। ਪਰ ਅੱਜ ਜਦੋਂ ਵਨ ਨੇਸ਼ਨ ਔਰ ਵਨ ਇਲੈਕਸ਼ਨ ਕਰਨਾ, ਤੇ ਅੱਜ ਜਦੋਂ ਅਸੀਂ ਲੜਾਈ ਦੀ ਗੱਲ ਕਰਦੇ ਹਾਂ ਇਲੈਕਸ਼ਨ ਦੀ, ਫਿਰ ਆਪਾਂ ਕੀ ਹਰਿਆਣਵੀ, ਕੀ ਪੰਜਾਬੀ, ਕੀ ਰਾਜਸਥਾਨੀ, ਅਸੀਂ ਸਾਰੇ ਇੱਕ ਕਿਉਂ ਨਹੀਂ ਹੁੰਦੇ? ਇਸੇ ਕਰਕੇ ਤਾਂ ਅਸੀਂ ਚਾਈਨਾ, ਅਮਰੀਕਾ, ਲੰਡਨ, ਇਹਨਾਂ ਯੂਕੇ ਤੋਂ ਪਿੱਛੇ ਰਹਿ ਜਾਂਦੇ, ਪਿਛੜ ਜਾਂਦੇ ਕਿ ਅਸੀਂ ਜਾਤ ਪਾਤ ਸਟੇਟਾਂ ਦੇ ਨਾਮ ਤੇ ਹੀ ਵੰਡ ਜਾਂਦੇ ਹਾਂ। ਅਸੀਂ ਤਾਂ ਆਪਣੇ ਆਪ 'ਚ ਹੀ ਕਹਿ ਲਓ ਪੱਚੀ ਤੀਹ ਕੰਟਰੀ ਬਣ ਗਏ।
ਇੱਕ ਸੰਦੀਪ ਜੀ, ਬਹੁਤ ਗੰਭੀਰ ਗੱਲ ਕੀਤੀ ਆ ਤੁਸੀਂ। ਅੱਜ ਬੀਜੇਪੀ ਨੇ
ਜੀ
ਹਰ ਅਲੱਗ-ਅਲੱਗ ਇੱਕ ਪੂਰਾ ਪ੍ਰੋਗਰਾਮ ਤਿਆਰ ਕੀਤਾ ਹੋਇਆ, ਤੁਹਾਡੇ ਕੋਲ ਵੀ ਆਵਾਂਗੇ ਇਲੈਕਸ਼ਨ ਤੋਂ ਬਾਅਦ, ਪਰ ਇਸ ਵੇਲੇ ਸਾਰੇ ਦੇਸ਼ 'ਚ ਹਰ ਸਕੂਲ, ਹਰ ਕਾਲਜ, ਹਰ ਯੂਨੀਵਰਸਿਟੀ, ਹਰ ਆਈਟੀਆਈ, ਏਮਸ ਡਾਕਟਰਾਂ ਕੋਲ, ਪੀਜੀਆਈ, ਹਰ ਵਕੀਲਾਂ ਕੋਲ, ਹਰ ਸੀਏ ਕੋਲ, ਹਰ ਆਮ ਆਦਮੀ, ਹਰ ਦੇ ਕੋਲ ਟੀਮਾਂ ਜਿਹੜੀਆਂ ਇਸ ਡਿਸਕਸ਼ਨ ਨੂੰ ਜਾ ਰਹੀਆਂ ਏ।
ਜੀ
ਇਹ ਗੱਲ ਕਰ ਰਹੀ ਹੈ ਵੀ ਕੀ ਆਉਣ ਵਾਲੇ ਅਗਲੀ ਇਲੈਕਸ਼ਨ ਤੱਕ ਇਹ ਤਿਆਰੀ ਕਰਨੀ ਹੈ।
ਹੋਮਵਰਕ ਕੀਤਾ ਜਾ ਰਿਹਾ। ਜੀ
ਹੁਣ ਇਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਬਈ ਇਸ ਗੱਲ ਦਾ ਇਹਨੂੰ ਇੰਪਲੀਮੈਂਟ ਕਰਨਾ, ਕਿਉਂਕਿ ਸਾਊਥ ਤੇ ਨਾਰਥ ਦੀ ਗੱਲ ਆ ਜਾਂਦੀ ਹੈ, ਨਾਰਥ ਈਸਟ ਤੇ ਗੱਲ ਦੂਜੀ ਆ ਜਾਂਦੀ ਹੈ।
ਜੀ
ਇਹ ਗੱਲਾਂ ਸੱਚਾ ਸੱਚ ਨੇ, ਇਹ ਸੱਚਾਈ ਆ, ਇਹ ਰਿਐਲਿਟੀ ਆ।
ਜੀ ਜੀ
ਇਸ ਗੱਲ ਤੋਂ ਜੇ ਮੈਂ ਕਹੂੰਗਾ ਵੀ ਨਹੀਂ ਨਹੀਂ ਨਹੀਂ, ਤੇ ਇਹੀ ਗੱਲਾਂ ਹੈ ਜਿਹੜੀਆਂ ਆਉਣ ਵਾਲੇ ਉਨੱਤੀ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਗੱਲਾਂ ਲੋਕਾਂ ਦੇ ਅੰਦਰ ਵਨ ਨੇਸ਼ਨ ਵਨ ਇਲੈਕਸ਼ਨ ਕੀ ਆਪਣਾ ਜਿਹੜਾ ਦੇਸ਼ ਆ।
ਜੀ
ਪਰ ਇੱਕ ਗੱਲ ਤਾਂ ਮੈਂ ਮੰਨਦਾ ਨਾ ਵੀ ਇਹ ਜਿਹੜਾ ਦੇਸ਼ ਆ, ਫੈਡਰਲ ਸਿਸਟਮ ਆ, ਇਹ ਸਟੇਟਾਂ ਦੇ ਨਾਲ ਯੂਨੀਅਨ ਆਫ ਸਟੇਟਸ ਆ।
ਬਿਲਕੁਲ ਏਦਾਂ ਹੀ, ਇਹ ਤਾਂ ਬਿਲਕੁਲ ਹੈਗੀ ਹੈ, ਹੈਗੀ ਹੈ
ਇਹ ਤਾਂ ਇਹ ਤਾਂ ਗੱਲ ਮੰਨਣੀ ਪਊਗੀ, ਇਹ ਸੱਚ ਆ। ਪਰ ਜਦੋਂ ਅਸੀਂ ਸਟੇਟਾਂ ਦੀ ਗੱਲ ਕਰਦੇ ਆ, ਪਰ ਜਦੋਂ ਦੇਸ਼ ਦੀ ਗੱਲ ਆਉਂਦੀ ਆ, ਫਿਰ ਸਾਰੇ ਇਕੱਠੇ ਹੋ ਕੇ ਦੇਸ਼ ਲਈ ਹੋ ਜਾਂਦੇ ਆ।
ਜੀ, ਜੀ ਬਿਲਕੁਲ
ਇਹ ਗੱਲ ਠੀਕ ਆ, ਓਨਾ ਚਿਰ ਆਪਣਾ ਖਿੱਚਦਾ ਪੰਜਾਬ, ਹਰਿਆਣਾ, ਮੈਂ ਆ, ਪਰ ਜਦੋਂ ਦੇਸ਼ ਦੀ ਗੱਲ ਆਉਂਦੀ ਆ, ਫਿਰ ਸਭ ਇੱਕ ਲਾਈਨ 'ਚ ਖੜ ਕੇ ਆਪਣੇ ਦੇਸ਼ ਲਈ, ਆਪਣੀ ਧਰਤੀ ਮਾਂ ਨਾਲ ਲਾ ਲਈ ਸਭ ਦਾਅ ਤੇ ਲਾ ਦਿੰਦੇ ਸਭ ਕੁਝ।
ਜੀ ਜੀ Thank you sir, thank you. ਸੋ ਇਹ ਸੀਗੇ ਸਾਡੇ ਨਾਲ Ravneet Singh Bittu ਜੀ। ਸੋ ਇਹਨਾਂ ਨਾਲ ਕੁਝ ਮੁੱਦਿਆਂ ਤੇ ਗੱਲਬਾਤ ਕੀਤੀ, ਫਿਰ ਰੂਬਰੂ ਹੋਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।